To go home now to your country, if you're in this United States of America illegally, we will give you $3,000 through the holidays.
America ਤੋਂ ਇੱਕ ਵੱਡੀ ਖਬਰ ਆ ਰਹੀ ਹੈ ਕਿ ਅਮਰੀਕਾ ਹਰ ਇੱਕ ਪ੍ਰਵਾਸੀ ਨੂੰ ਦੇਣ ਜਾ ਰਿਹਾ ਹੈ $3000। ਜੀ ਹਾਂ, ਇਸ ਸਾਲ ਦੇ ਲਾਸਟ ਤੱਕ, 31 ਤਰੀਕ ਤੱਕ ਤੁਹਾਡੇ ਕੋਲ ਲਾਸਟ ਮੌਕਾ। ਅਗਰ ਤੁਸੀਂ ਵੀ ਚਾਹੁੰਦੇ ਹੋ $3000 ਲੈਣਾ, ਤੁਹਾਡੇ ਕੋਲ ਡਾਕੂਮੈਂਟ ਨਹੀਂ ਆ, ਤਾਂ ਤੁਸੀਂ ਲੈ ਸਕਦੇ ਆ $3000। ਹਾਂਜੀ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨਿਓਮ ਕਹਿ ਰਹੀ ਆ। ਤੁਸੀਂ ਸੁਣ ਲਓ, ਅਗਰ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਤਾਂ ਪਹਿਲਾਂ ਇਹ ਗੱਲ ਸੁਣ ਲਓ, ਉਸ ਤੋਂ ਬਾਅਦ ਅਗਲੀ ਗੱਲ ਕਰਦੇ।
Are saying that if you voluntarily want to go home now to your country, if you're in this United States of America illegally, we will give you $3,000 through the holidays to send you home. We'll buy you a ticket, give you $3,000 to go home, and that includes people that have not been detained, maybe have interacted with us, are detained and don't have criminal charges against them. Yeah, raise your hand. We'll help you get home. We'll facilitate it, and you might get the chance to come back to this country the right way someday. If you wait until we interdict you and detain you and arrest you and have to deport you ourselves, you'll
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ ਕਿ ਟਰੰਪ ਪ੍ਰਸ਼ਾਸਨ ਨੇ ਇੱਥੋਂ ਗੈਰ ਜਿਹੜੇ ਕਾਨੂੰਨੀ ਤਰੀਕੇ ਦੇ ਨਾਲ ਬਾਰਡਰ ਕ੍ਰਾਸਿੰਗ ਕਰਕੇ ਇੱਥੇ ਇਮੀਗ੍ਰਾਂਟਸ ਆਏ ਹੋਏ ਆ, ਸਾਰਿਆਂ ਦਾ ਜ਼ੋਰ ਲਾ ਲਿਆ, ਜ਼ਬਰਦਸਤੀ ਵੀ ਉਹਨਾਂ ਨੂੰ ਡਿਟੇਨ ਕਰਕੇ ਦੇਖ ਲਿਆ, ਆਈਸ ਦਾ ਵੀ ਪੂਰਾ ਪ੍ਰੈਸ਼ਰ ਕਰਕੇ ਦੇਖ ਲਿਆ, ਖੁਦ ਵੀ ਲੋਕਾਂ ਨੂੰ ਉਤਸ਼ਾਹ ਕਰਕੇ ਦੇਖ ਲਿਆ ਤੇ ਹੁਣ ਤੱਕ ਰਿਕਾਰਡ ਇੱਕ ਬਣਾ ਚੁੱਕਿਆ ਕਿ 2.5 ਮਿਲੀਅਨ ਲੋਕ ਇੱਥੋਂ ਛੱਡ ਕੇ ਚਲੇ ਗਏ ਆ। ਇਹਨਾਂ ਨੂੰ ਕੱਢਣ ਦੇ ਵਿੱਚ ਕਾਮਯਾਬ ਹੋ ਗਿਆ ਟਰੰਪ ਸਿਰਫ ਸਿਰਫ 11 ਮਹੀਨਿਆਂ ਦੇ ਵਿੱਚ। ਤੇ ਹੁਣ ਇੱਕੋ ਲਾਸਟ ਚਾਂਸ ਰਹਿ ਗਿਆ ਸੀ ਲਾਲਚ ਦਾ। ਹੁਣ ਉਹ ਤੁਹਾਨੂੰ ਲਾਲਚ ਦੇਣ ਲੱਗਾ $3000 ਦਾ ਤੇ ਨਾਲ ਨਾਲ ਤੁਹਾਨੂੰ ਦੇਵੇਗਾ ਟਿਕਟ, ਔਰ ਨਾਲ ਨਾਲ ਤੁਹਾਨੂੰ ਇਹ ਆਫਰ ਵੀ ਕਰ ਰਿਹਾ ਕਿ ਅਗਰ ਤੁਸੀਂ ਇਨ ਫਿਊਚਰ ਦੇ ਵਿੱਚ ਆਣਾ ਚਾਹੁੰਦੇ ਆ ਤਾਂ ਤੁਹਾਨੂੰ ਆਉਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ, ਅਗਰ ਤੁਸੀਂ CBP home app ਤੇ ਜਾ ਕੇ ਤੁਸੀਂ ਆਪਣੇ ਆਪ ਨੂੰ ਲੌਗਇਨ ਕਰਦੇ ਆ। ਸੋ ਤੁਹਾਡੇ ਲਈ ਇਹ ਇੱਕ ਸੁਨਹਿਰੀ ਮੌਕਾ ਹੈ। ਜਿਹੜੇ ਉੱਤੇ ਮੈਨੂੰ ਲੱਗਦਾ ਕਿ ਡੈਪੂਟੇਸ਼ਨ ਲੱਗੀ ਆ ਜਾਂ ਫਿਰ ਜਿਹੜੇ ਵਿਚਾਰੇ ਜਾਣਾ ਚਾਹੁੰਦੇ ਆ, ਡਰਦੇ ਆ ਕਿ ਜੇ ਸਾਨੂੰ ਡਿਟੇਨ ਕੀਤਾ ਤਾਂ ਸਾਡੇ ਨਾਲ ਕੀ ਹੋਏਗਾ, ਸੋ ਉਹਨਾਂ ਲਈ ਮੈਨੂੰ ਲੱਗਦਾ ਕਿਤੇ ਨਾ ਕਿਤੇ ਸੌਦਾ ਮਾੜਾ ਨਹੀਂ, ਸੁਨਹਿਰੀ ਮੌਕਾ ਇੱਕ ਤਰ੍ਹਾਂ ਦਾ। ਪਰ ਬਹੁਤ ਲੋਕ ਇਹ 'ਚ ਇਹ ਵੀ ਕਹਿ ਰਹੇ ਆ ਕਿ $3000 ਨਾਲ ਕੀ ਹੋਏਗਾ, ਪਰ ਬਹੁਤ ਲੋਕ ਇਹ ਵੀ ਕਹਿ ਰਹੇ ਆ ਕਿ ਜਹਾਜ਼ ਦੇ ਵਿੱਚ ਬੇੜੀਆਂ ਦੇ ਵਿੱਚ ਬੰਨ੍ਹ ਕੇ ਜੰਜੀਰਾਂ ਨਾਲ ਜਾਣ ਤੋਂ ਬੈਟਰ ਹੈ ਕਿ ਇੱਜ਼ਤ ਨਾਲ ਜਾਈਏ, ਟਿਕਟ ਵੀ ਆਪਾਂ ਨੂੰ ਮਿਲੇਗੀ ਔਰ ਨਾਲ $3000 ਵੀ ਮਿਲੇਗਾ, ਔਰ ਨਾਲ ਇਹ ਕਹਿ ਰਿਹਾ ਕਿ ਇਨ ਫਿਊਚਰ ਤੁਹਾਨੂੰ ਆਉਣ ਦਾ ਮੌਕਾ ਵੀ ਮਿਲ ਸਕਦਾ ਕਿ ਤੁਸੀਂ ਆਪਣੇ ਰਸਤੇ ਜਾਂ ਆਪਣੇ ਪੇਪਰ ਸਿੱਧੇ ਕਰਕੇ ਸਿੱਧੇ ਪੱਕੇ ਤੌਰ ਤੇ ਇੱਥੇ ਆਓ, ਨਾ ਕਿ ਇਹ ਬਾਰਡਰ ਕ੍ਰਾਸਿੰਗ ਕਰਕੇ ਆਓ। ਸੋ ਬਹੁਤ ਤਰ੍ਹਾਂ ਦੇ ਲੋਕਾਂ ਦੀ ਅਲੱਗ-ਅਲੱਗ ਪ੍ਰਕਿਰਿਆ ਆ ਰਹੀ ਹੈ ਇਸ ਦੇ ਉੱਤੇ। ਪਰ ਟਰੰਪ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿ ਹਰ ਇੱਕ ਉਹ ਮੁਮਕਿਨ ਕੋਸ਼ਿਸ਼ ਕਰ ਰਹੇ ਆ ਕਿ ਇੱਥੋਂ ਮੈਂ ਬਸ ਜਿੰਨੇ ਵੀ ਇਲੀਗਲ ਇਮੀਗ੍ਰਾਂਟਸ ਆ ਉਹਨਾਂ ਨੂੰ ਕੱਢ ਦੇਵਾਂ, ਚਾਹੇ ਜ਼ੋਰ ਨਾਲ, ਚਾਹੇ ਜ਼ਬਰਦਸਤੀ, ਚਾਹੇ ਪਿਆਰ ਨਾਲ, ਚਾਹੇ ਲਾਲਚ ਨਾਲ। ਸੋ ਸਾਰੇ ਤਰੀਕੇ ਅਜ਼ਮਾ ਰਿਹਾ। ਤੋਂ ਪਹਿਲਾਂ ਤੁਹਾਨੂੰ ਪਤਾ ਕਿ $1000 ਕਿਹਾ ਹੋਇਆ ਸੀਗਾ, ਕ੍ਰਿਸਟੀ ਨਿਓਮ ਦਾ ਪਹਿਲਾਂ ਵੀ ਬਿਆਨ ਆਇਆ ਸੀਗਾ ਕਿ $1000 ਦਿੱਤਾ ਜਾਵੇਗਾ, ਟਿਕਟ ਵੀ ਦਿੱਤੀ ਜਾਵੇ। ਉਹਨਾਂ ਨੇ ਇੱਕ ਤਰ੍ਹਾਂ ਦਾ ਕ੍ਰਿਸਮਸ ਦਾ ਤੋਹਫਾ ਦਿੱਤਾ ਸੀ ਕਿ ਜਿਹੜੇ ਲੋਕ ਆਪਣੇ ਘਰੇ ਛੁੱਟੀਆਂ ਤੇ ਜਾਣਾ ਚਾਹੁੰਦੇ ਆ ਜਾਂ ਆਪਣੀ ਫੈਮਿਲੀ ਨੂੰ ਮਿਲਣਾ ਚਾਹੁੰਦੇ ਸੀ, ਉਹਨੂੰ 1000। ਪਰ ਹੁਣ ਇਸ ਤੋਂ ਵਧਾ ਕੇ ਉਹਨਾਂ ਨੇ 3000 ਡਾਲਰ ਕਰ ਦਿੱਤਾ ਕਿ $3000 ਤੁਹਾਨੂੰ ਦਿੱਤਾ ਜਾਏਗਾ, ਨਾਲ ਤੁਹਾਨੂੰ ਟਿਕਟ ਦਿੱਤੀ ਜਾਏਗੀ। ਇਹਦੇ ਵਿੱਚ ਕੀ ਹੋਏਗਾ? ਇਹਦੇ ਵਿੱਚ ਬਹੁਤ ਲੋਕ ਹੁਣ ਜਾਣ ਲਈ ਤਿਆਰ ਹੋਣਗੇ ਕਿ ਚਲੋ ਕੁਛ ਤਾਂ ਮਿਲ ਰਿਹਾ, ਵੈਸੇ ਵੀ ਆਪਾਂ ਡਿਟੇਨ ਹੋਏ ਜਾਣਾ, ਅੱਜ ਨਹੀਂ ਤਾਂ ਕੱਲ। ਕਿਉਂਕਿ ਅਗਰ ਆਪਾਂ ਛੁਪਣਾ ਲੁਕਣਾ ਹੁੰਦਾ, ਅਗਰ ਟਰੰਪ ਸਾਹਿਬ ਦਾ ਤੁਹਾਨੂੰ ਪਤਾ ਕਿ ਸਾਲ ਕੁ ਰਹਿੰਦਾ ਹੁੰਦਾ, 6 ਮਹੀਨੇ ਰਹਿੰਦੇ ਹੁੰਦੇ, ਸੋ ਲੋਕ ਸੋਚ ਲੈਂਦੇ ਯਾਰ ਕੋਈ ਨਹੀਂ, ਕੱਢ ਲੈਂਦੇ, ਅਗਲੀ ਸਰਕਾਰ ਆਏਗੀ, ਦੇਖ ਲਾਂਗੇ ਕੀ ਹੋਏਗਾ ਕੀ ਨਹੀਂ ਹੋਏਗਾ। ਤੁਹਾਨੂੰ ਪਤਾ ਹੀ ਹੈ ਕਿ ਹਲੇ ਟਰੰਪ ਸਰਕਾਰ ਦੇ ਤਾਂ ਹੋਏ 11 ਮਹੀਨੇ ਆ, ਕਿੰਨਾ ਕਾਰਜਕਾਲ ਪਿਆ, ਇਹ ਕਿਸੇ ਨੂੰ ਵੀ ਇਹ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਸੋ ਇਹਦੇ ਵਿੱਚ ਇਹ ਵੀ ਦੱਸਣ ਦੀ ਕੋਈ ਜ਼ਰੂਰਤ ਨਹੀਂ ਕਿ ਟਰੰਪ ਸਾਹਿਬ ਦੇ ਮੰਜ਼ਿਲ ਕੀ ਆ, ਰਸਤਾ ਕੀ ਆ, ਉਹਨਾਂ ਦਾ ਸਾਰਿਆਂ ਨੂੰ ਪਤਾ ਹੀ ਆ ਕਿ ਉਹ ਕਿਸ ਰਸਤੇ ਦੇ ਉੱਪਰ ਚੱਲਦੇ ਪਏ ਆ। ਜੋ ਵੀ ਉਹਨਾਂ ਦੇ ਰਸਤੇ ਦੇ ਵਿੱਚ ਇਲੀਗਲ ਇਮੀਗ੍ਰੈਂਟਸ ਆਏਗਾ, ਉਹ ਬਖਸ਼ਿਆ ਨਹੀਂ ਜਾਏਗਾ। ਸੋ ਬਾਕੀ ਅਗਰ ਤੁਸੀਂ ਨਹੀਂ ਜਾਣਾ ਚਾਹੁੰਦੇ ਤਾਂ ਤੁਸੀਂ ਦੇਖ ਲਓ 3 ਸਾਲ ਤੁਸੀਂ ਕਿੱਦਾਂ ਕੱਢਣੇ, ਕਿੱਦਾਂ ਤੁਸੀਂ ਹੱਥ ਨਹੀਂ ਲੱਗਣਾ ਹੈਗਾ ਟਰੰਪ ਸਾਹਿਬ ਦੇ, ਕਿਉਂਕਿ ਉਹਨਾਂ ਨੇ ਇਹ ਕਹਿ ਹੀ ਦਿੱਤਾ ਕਿ ਅਗਰ ਜਿਹਨੂੰ ਅਸੀਂ ਡਿਟੇਨ ਕੀਤਾ, ਜਿਹੜੇ ਆਪਣੇ ਆਪ ਨਹੀਂ ਸੈਲਫ ਡਿਪੋਰਟ ਹੋਏ, ਅਗਰ ਸਾਡੇ ਹੱਥ ਲੱਗੇ,
We'll help you get home. We'll facilitate it, and you might get the chance to come back to this country the right way someday. If you wait until we interdict you and detain you and arrest you and have to deport you ourselves, you'll never get the chance to come back. So go on the CBP Home app and get the information, and we'll make sure you get home in time for Christmas.
ਤਾਂ ਉਹਨਾਂ ਨੂੰ ਉਹੀ ਸੇਮ ਤਰੀਕੇ ਨਾਲ ਭੇਜਿਆ ਜਾਏਗਾ ਔਰ ਫਿਰ ਉਹ ਇਨ ਫਿਊਚਰ 'ਚ ਕਦੇ ਅਮਰੀਕਾ ਦੇ ਵਿੱਚ ਆ ਵੀ ਨਹੀਂ ਸਕਦੇ। ਸੋ ਇਹ ਵੀ ਗੱਲ ਬਹੁਤ ਵੱਡੀ ਆ ਵੀ ਅਮਰੀਕਾ ਦੇ ਵਿੱਚ ਆ ਨਹੀਂ ਸਕਦੇ। ਪਰ ਹੁਣ ਬਹੁਤ ਲੋਕ ਡਰ ਰਹੇ ਆ ਕਿ ਕਿਤੇ ਅਸੀਂ ਯਾਰ ਲੌਗਇਨ ਕਰ ਲਿਆ, ਕਿਉਂਕਿ ਇਹ ਡੈਡਲਾਈਨ ਦਿੱਤੀ ਆ ਉਹਨਾਂ ਨੇ ਕਿ ਤੁਸੀਂ 31 ਤਰੀਕ ਤੱਕ ਹੀ ਸਬਮਿਟ ਕਰ ਸਕਦੇ ਆ, ਲੌਗਇਨ ਕਰ ਸਕਦੇ ਆ ਆਪਣੇ ਆਪ ਨੂੰ। ਉਸ ਤੋਂ ਬਾਅਦ ਉਹਨਾਂ ਨੇ ਇਹ ਕੁਝ ਨਹੀਂ ਕਿਹਾ ਕਿ ਉਸ ਤੋਂ ਬਾਅਦ ਵੀ ਇਹ ਸਕੀਮ ਚਾਲੂ ਰਹੇਗੀ ਜਾਂ ਨਹੀਂ। ਹੁਣ ਸਿਰਫ ਔਰ ਸਿਰਫ ਉਹਨਾਂ ਨੇ ਨਿਊ ਈਅਰ ਔਰ ਕ੍ਰਿਸਮਸ ਤੇ ਇਹ ਆਫਰ ਦਿੱਤੀ ਆ ਤੁਹਾਨੂੰ। ਤੇ ਬਹੁਤ ਲੋਕ ਇਹ ਡਰਦੇ ਹੋਣਗੇ ਯਾਰ ਜੇ ਅਸੀਂ ਕਰ ਲਿਆ ਤਾਂ ਸਾਨੂੰ ਕੋਈ ਫੜ ਤਾਂ ਨਹੀਂ ਲਏਗਾ, ਸਾਨੂੰ ਪੈਸੇ ਮਿਲਣਗੇ ਜਾਂ ਸਾਨੂੰ ਕੁਝ ਹੋਏਗਾ। ਸੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਮੇਰੇ ਹਿਸਾਬ ਦੇ ਨਾਲ, ਮੇਰਾ ਆਪਣਾ ਓਪੀਨੀਅਨ ਆ, ਬਾਕੀ ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਤੁਹਾਡੀ ਆਪਣੀ ਲਾਈਫ ਆ, ਪਰ ਜਿਹਦੇ ਉੱਪਰ ਡੈਪੋਟੇਸ਼ਨ ਲੱਗੀ ਆ, ਜਿਹੜੇ ਜ਼ਿਆਦਾ ਬਜ਼ੁਰਗ ਆ, ਜਿਨ੍ਹਾਂ ਨੇ ਸੋਚਿਆ ਕਿ ਅੱਜ ਨੂੰ ਹੀ ਤਾਂ ਮੈਂ 2 ਸਾਲ ਨੂੰ ਵਾਪਸ ਚਲੇ ਹੀ ਜਾਣਾ, ਬਹੁਤ ਹੋ ਗਿਆ ਹੁਣ, ਉਹਨਾਂ ਲਈ ਇਹ ਇੱਕ ਬਹੁਤ ਹੀ ਜ਼ਿਆਦਾ ਸੁਨਹਿਰੀ ਮੌਕਾ, ਕਿਉਂਕਿ ਕੱਲ੍ਹ ਘਲਾਉ ਨੂੰ ਤੁਸੀਂ ਕਦੇ ਵੀ ਡਿਟੇਨ ਹੁੰਦੇ ਆ, ਆਈਸ ਦੇ ਹੱਥ ਲੱਗਦੇ ਆ, ਤਾਂ ਸਾਨੂੰ ਸਾਰਿਆਂ ਨੂੰ ਪਤਾ ਹਾਲ ਕੀ ਹੋਣਾ। ਹਰਜੀਤ ਕੌਰ ਬੀਬੀ ਦਾ ਦੇਖ ਲਓ ਤੁਸੀਂ ਕੀ ਹਾਲ ਹੋਇਆ ਸੀ, ਕੀ ਕੀ ਉਹਨਾਂ ਨੇ ਇੰਟਰਵਿਊ ਕੀਤੀ ਸੀ ਔਰ ਕਿੱਦਾਂ ਖੁਲਾਸੇ ਕੀਤੇ ਸੀ ਕਿ ਕਿੱਦਾਂ ਬਿਹੇਵ ਕਰਦੇ ਪਏ ਆ। ਸੋ ਅਗਰ ਤੁਸੀਂ ਉਸ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਆ ਜਿਹੜੀ ਜੰਜੀਰਾਂ 'ਚ ਬੰਨ੍ਹ ਕੇ, ਸੋ ਉਹ ਤਾਂ ਫਿਰ ਤੁਸੀਂ ਕਿਸਮਤ ਛੱਡ ਦਿਓ, ਤੁਸੀਂ ਰਹੋ ਨਾ ਰਹੋ। ਪਰ ਅਗਰ ਤੁਸੀਂ ਇਹਨਾਂ ਦੀ ਸਲਾਹ ਮੰਨਦੇ ਆ ਇਸ ਟਾਈਮ ਦੇ ਉੱਤੇ, ਮੇਰੇ ਹਿਸਾਬ ਦੇ ਨਾਲ ਇਹ ਸੌਦਾ ਮਾੜਾ ਨਹੀਂ ਹੈਗਾ, ਕਿਉਂਕਿ ਟਰੰਪ ਪ੍ਰਸ਼ਾਸਨ ਨੇ ਬਹੁਤ ਸੋਚ ਸਮਝ ਕੇ ਇਹ ਲਾਗੂ ਕੀਤਾ, ਕਿਉਂਕਿ ਇਹਦੇ ਉੱਪਰ ਖਰਚਾ ਵੀ ਬਹੁਤ ਹੋਣਾ। ਕਿੰਨਾ ਇੱਥੇ ਇਲੀਗਲ ਇਮੀਗ੍ਰਾਂਟਸ ਆ ਤੁਹਾਨੂੰ ਸਾਰਿਆਂ ਨੂੰ ਪਤਾ। ਅਮਰੀਕਾ ਦੇ ਵਿੱਚ ਕੋਈ ਇਹ ਗੱਲ ਦੱਸਣ ਦੇ ਨਹੀਂ ਤਾਂ ਹੈ ਨਹੀਂ ਕਿ ਚਲੋ 2-400 ਉਹਨਾਂ ਨੂੰ ਦੇ ਕੇ 3-3 $1000 ਆਪਾਂ ਖਹਿੜਾ ਛਡਾ ਲਾਂਗੇ। ਕਿੰਨੇ ਹੀ ਲੋਕ ਅਗਰ ਖੜੇ ਹੋ ਗਏ ਤਾਂ ਕਿੰਨਾ ਸਰਕਾਰ ਦਾ ਪੈਸਾ ਜਾਏਗਾ, ਕਿੰਨੇ ਮਿਲੀਅਨ ਸਰਕਾਰ ਨੂੰ ਪੈਸਾ ਫੰਡ ਇਹਦੇ ਉੱਪਰ ਖਰਚਣਾ ਪਵੇਗਾ। ਪਰ ਕਿਤੇ ਵੀ ਸਰਕਾਰ ਇਸ ਸੌਦੇ ਦੇ ਵਿੱਚ ਘਾਟੇ 'ਚ ਨਹੀਂ ਆ, ਕਿਉਂਕਿ ਤੁਹਾਨੂੰ ਪਤਾ ਕਿ ਜਦੋਂ ਕਿਸੇ ਨੂੰ ਡਿਟੇਨ ਕਰਨਾ, ਆਈਸ ਰੇਡਸ ਕਰਦੀ ਆ, ਫਿਰ ਉਹਨੂੰ ਵੀ ਡਿਪੋਰਟ ਕਰਨਾ ਹੁੰਦਾ, ਡਿਟੇਨ ਕਰਨਾ ਹੁੰਦਾ, ਰੱਖਣਾ ਹੁੰਦਾ, ਉਹਦੇ ਉੱਪਰ ਵੀ ਬਹੁਤ ਜ਼ਿਆਦਾ ਖਰਚਾ ਆਉਂਦਾ। ਸੋ ਸਰਕਾਰ ਨੇ ਇਹ ਚੀਜ਼ ਸੋਚੀ ਆ ਕਿ ਚਲੋ ਪੈਸੇ ਵੀ ਦੇ ਦਿਓ, ਇਹਦੇ ਵਿੱਚ ਨਾ ਤਾਂ ਜਿਹੜਾ ਵਿਅਕਤੀ ਹੋਏਗਾ ਉਹਨੂੰ ਕੋਈ ਪ੍ਰੋਬਲਮ ਆਏਗੀ, ਨਾ ਉਹਨੂੰ ਕੋਈ ਇੰਨੀ ਮੁਸ਼ਕਲ ਝੇਲਣੀ ਪਏਗੀ, ਨਾ ਸਾਡੇ ਆਈਸ ਦੇ ਏਜੰਟਾਂ ਨੂੰ ਇੰਨੀ ਪ੍ਰੋਬਲਮ ਆਏਗੀ, ਔਰ ਖਰਚਾ ਤਾਂ ਜਿੰਨਾ ਉੱਧਰ ਵੀ ਆਉਣਾ ਉੱਧਰ ਵੀ ਆਉਣਾ, ਔਰ ਜਿਹੜੇ ਲੋਕ ਜਾਣਗੇ ਉਹਨਾਂ ਨੂੰ ਥੋੜੀ ਇੱਜ਼ਤ ਵੀ ਮਹਿਸੂਸ ਹੋਏਗੀ। ਸੋ ਇਹ ਇੱਕ ਤਰ੍ਹਾਂ ਦਾ ਲਾਲਚ ਦਿੱਤਾ। ਸੋ ਇਹ 'ਚ ਹੁਣ ਦੇਖਦੇ ਆ ਕਿੰਨੇ ਲਾਲਚ ਦੇ ਵਿੱਚ ਫਸਦੇ ਆ, ਕੀ ਹੁੰਦਾ, ਕਿ ਵਾਕਈ ਹੀ ਜਿਹੜਾ ਉਹਨਾਂ ਨੇ ਇੱਕ ਕਿਹਾ ਕਿ ਇਸ ਵਾਰ ਤੁਸੀਂ ਆਪਣੇ ਆਪ ਸੈਲਫ ਡਿਪੋਰਟ ਹੋਵੋਗੇ, ਤੁਸੀਂ ਨੈਕਸਟ ਟਾਈਮ ਆ ਸਕਦੇ ਆ ਸਿੱਧੇ ਰਸਤੇ ਦੇ ਨਾਲ, ਕਾਨੂੰਨੀ ਤਰੀਕੇ ਦੇ ਨਾਲ। ਸੋ ਇਹਦੇ ਵਿੱਚ ਕਿੰਨੀ ਸੱਚਾਈ ਆ ਇਹ ਤਾਂ ਤੁਹਾਨੂੰ ਪਤਾ ਹੀ ਆ ਕਿ ਫਿਊਚਰ ਦੇ ਵਿੱਚ ਹੀ ਪਤਾ ਲੱਗੇਗਾ ਕੀ ਹੋਏਗਾ ਕੀ ਨਹੀਂ ਹੋਏਗਾ। ਪਰ ਜਿਹੜਾ ਇਹ $3000 ਦੇਣ ਵਾਲੀ ਗੱਲ ਕੀਤੀ ਆ, ਇਹਦੇ ਨਾਲ ਬਹੁਤ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਏਗੀ ਕਿ ਯਾਰ ਚਲੋ ਚੱਲਦੇ ਆ, ਕੱਲ ਨੂੰ ਫੜ ਹੋ ਗਏ ਤਾਂ ਬਹੁਤ ਬੁਰੀ ਹੋਣੀ ਆ ਆਪਣੇ ਨਾਲ। ਬਾਕੀ ਦੇਖਦੇ ਆ ਹੁਣ ਇਹ ਉਤਸ਼ਾਹ ਕਿੰਨੇ ਕੁ ਹੁੰਦੇ ਆ ਇਸ ਤੋਂ, ਕਿੰਨੇ ਕੁ ਨਹੀਂ ਹੁੰਦੇ। ਪਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਜੋ ਇਹ ਟਰੰਪ ਸਾਹਿਬ, ਜੋ ਟਰੰਪ ਪ੍ਰਸ਼ਾਸਨ ਦੀਆਂ ਇਹ ਚਾਲਾਂ ਚੱਲਦੇ ਪਏ ਆ, ਕਦੇ ਜ਼ੋਰ ਨਾਲ, ਕਦੇ ਜ਼ਬਰਦਸਤੀ, ਕਦੇ ਪਿਆਰ ਨਾਲ, ਔਰ ਕਦੀ ਫਿਰ ਤੁਹਾਨੂੰ ਪਤਾ ਕਿ ਲਾਲਚ ਨਾਲ, ਕੀ ਇਹ ਸਹੀ ਆ ਸਾਰਾ ਕੁਝ ਜਾਂ ਨਹੀਂ ਸਹੀ ਹੈਗਾ? ਕੀ ਕਰਨਾ ਚਾਹੀਦਾ ਤੁਹਾਨੂੰ, ਜਾਂ ਉੱਥੋਂ ਦੇ ਜਿਹੜੇ ਇਲੀਗਲ ਇਮੀਗ੍ਰਾਂਟਸ ਆ ਉਹਨਾਂ ਨੂੰ ਇਹ ਆਫਰ ਐਕਸੈਪਟ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ? ਇਹਦੇ ਬਾਰੇ ਤੁਹਾਡੀ ਕੀ ਰਾਏ ਆ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਇਸ ਚੈਨਲ ਨੂੰ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।